ਪੰਜਾਬ 'ਚ ਦੋ ਦੋ ਮੁੱਖ ਮੰਤਰੀਆਂ ਦੀਆਂ ਰੈਲੀਆਂ ਤੇ ਉਸ ਦੇ ਵਿੱਚ ਹੋਏ ਖਰਚਿਆਂ ਤੇ RTI activist ਮਾਨਿਕ ਗੋਇਲ ਨੇ ਵੱਡੇ ਖੁਲਾਸੇ ਕੀਤੇ ਨੇ, ਡਿਟੇਲ ਦੇ ਵਿੱਚ ਗੱਲਾਂ ਸਾਂਝੀਆਂ ਕਰਤੀਆਂ ਅੱਜ ਤੜਕਸਾਰ ਹੀ। ਉਹ ਸਾਡੇ ਨਾਲ ਆਪ ਖੁਦ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੇ ਇਹ ਜਾਣਕਾਰੀ ਇਕੱਠੀ ਕਿਵੇਂ ਕੀਤੀ, ਇਹਨਾਂ ਨੂੰ ਕਿਹਨੇ ਦੱਸਿਆ ਕਿ ਉੱਥੇ ਕਰੋੜਾਂ ਰੁਪਏ ਦਾ ਜਹਾਜ਼ ਆ ਜਿਹੜਾ ਉਹ ਵਰਤਿਆ ਗਿਆ ਰੈਲੀਆਂ ਤੇ ਇੱਕ ਪਾਸੇ ਝੂਟੇ ਲੈਣ ਦੇ ਲਈ, ਇੱਕ ਤੋਂ ਦੂਜੀ ਥਾਂ ਜਾਣ ਦੇ ਲਈ। ਮਾਨਿਕ ਗੋਇਲ ਜੀ, ਸਭ ਤੋਂ ਪਹਿਲਾਂ ਤੁਸੀਂ ਇਹੀ ਦੱਸੋ ਕਿ ਜਿਹੜਾ ਤੁਸੀਂ 400 ਕਰੋੜ ਰੁਪਏ ਦੀ ਜਦੋਂ ਰਕਮ ਪਾਈ ਹੈ ਨਾ ਆਪਣੇ ਐਕਸ ਪੋਸਟ ਦੇ ਜ਼ਰੀਏ ਜਾਂ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਸਾਰੇ ਹੈਰਾਨ ਹੋ ਗਏ ਕਿ ਇੰਨਾ ਖਰਚਾ ਤਾਂ ਹੋ ਨਹੀਂ ਸਕਦਾ, ਕਿਤੇ ਝੂਠ ਤਾਂ ਨਹੀਂ ਹੈ?
ਨਹੀਂ ਨਹੀਂ ਸੰਦੀਪ ਜੀ, ਇਹ ਪੂਰਾ ਜਿਹੜਾ ਰਿਸਰਚ ਕਰਕੇ ਤੁਹਾਨੂੰ ਇੱਕ ਦੱਸਿਆ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕੋਈ ਵੀ ਗੱਲ ਹੈ ਜਿਹੜੀ ਬਿਨਾਂ ਸੋਚੇ ਸਮਝੇ ਜਾਂ ਬਿਨਾਂ ਕੋਈ ਪੜ੍ਹੇ ਲਿਖੇ ਜਾਂ ਉੱਤੇ ਰਿਸਰਚ ਕੀਤੇ ਬਿਨਾਂ ਨਾ ਪਾਈ ਜਾਵੇ। ਬੇਸਿਕਲੀ ਇਹ ਜਦੋਂ ਇੱਕ ਸਾਰਾ ਵਤੀਰਾ, ਆਪਾਂ ਵਤੀਰੇ ਤੇ ਗੱਲ ਕਰਾਂਗੇ, ਉੱਥੋਂ ਜੋ ਸਾਨੂੰ ਪਤਾ ਲੱਗਿਆ ਕਿ ਇੰਨਾ ਮਹਿੰਗਾ ਜਹਾਜ਼ arvind kejriwal ਜੀ ਵਰਤ ਰਹੇ ਹੈ, ਇਹ ਉਹੀ ਜਹਾਜ਼ ਹੈ ਜਿਹਦਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਟੈਂਡਰ ਕੱਢਿਆ ਸੀ ਤੇ ਮੈਂ ਉਹਦੇ ਬਾਰੇ ਖੁਲਾਸਾ ਕੀਤਾ ਸੀ।
ਜੀ
ਤੁਹਾਡੇ ਯਾਦ ਹੋਣਾ ਕਿ ਪੰਜਾਬ ਪੁਲਿਸ ਨੇ ਉੱਥੇ ਟਵੀਟ ਤੇ ਆ ਕੇ ਕਿਹਾ ਸੀ ਕਿ ਇਹਨੂੰ ਡਿਲੀਟ ਕਰ ਦਿਓ, ਬੜੀ ਸੀਕ੍ਰੇਟ ਇਨਫੋਰਮੇਸ਼ਨ ਹੈ, ਜਦੋਂ ਕਿ ਸੀਕ੍ਰੇਟ ਕੁਝ ਵੀ ਨਹੀਂ ਸੀ।
ਜੀ
ਉਹ ਜਾਣ ਕੇ ਸਿਰਫ ਇੱਕ ਗੈਗ ਕਰਨ ਦੀ, ਚੁੱਪ ਕਰਾਉਣ ਦੀ ਕੋਸ਼ਿਸ਼ ਸੀ। ਉਹੀ ਟੈਂਡਰ ਹੈ, ਉਹੀ ਜਹਾਜ਼ ਹੈ ਇਹ ਜਿਹੜਾ ਅੱਜ arvind kejriwal ਜੀ ਲੈ ਕੇ ਪੰਜਾਬ ਦੇ ਵਿੱਚ ਆਏ, ਜਿਹਦਾ ਇੱਕ ਘੰਟੇ ਦਾ ਕਿਰਾਇਆ 10 ਲੱਖ ਰੁਪਏ ਹੈ ਤੇ ਜਹਾਜ਼ ਦੀ ਕੀਮਤ 400 ਕਰੋੜ ਰੁਪਏ ਹੈ। ਉਹ ਜਹਾਜ਼ ਦਾ ਨਾਮ ਹੈਗਾ, ਡਸੌਲਟ ਕੰਪਨੀ ਦਾ ਜਹਾਜ਼ ਹੈ, ਉਹਦਾ ਮਾਡਲ ਹੈਗਾ ਫਾਲਕਨ 2000 LX। ਬੜਾ latest ਤੇ ਲਗਜ਼ਰੀ ਜਹਾਜ਼ ਹੈ। ਬੜੇ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਨੇ, ਅਰਬਾਂਪਤੀ, ਰਤਨ ਟਾਟਾ ਵਰਗੇ, ਅੰਬਾਨੀ ਵਰਗੇ, ਸਿਰਫ ਉਹੀ ਯੂਜ਼ ਕਰਦੇ ਆ। ਇੰਡੀਆ ਦੇ ਵਿੱਚ ਬਹੁਤ ਥੋੜੇ ਜਹਾਜ਼ ਨੇ, ਮਤਲਬ ਬਹੁਤ ਥੋੜੇ 5-7 ਜਹਾਜ਼ ਜਾਂ ਕਹ ਲਓ ਵੀ ਬਹੁਤ ਥੋੜੀ ਗਿਣਤੀ ਦੇ ਵਿੱਚ ਹੈ, ਕਿਉਂਕਿ ਇੰਨਾ ਮਹਿੰਗਾ ਜਹਾਜ਼ ਹਰ ਕੋਈ ਨਹੀਂ ਖਰੀਦ ਸਕਦਾ, ਇੰਨੇ ਵੱਡੇ ਵੱਡੇ ਸ਼ੌਂਕ ਹਰ ਕੋਈ ਨਹੀਂ ਪਾਲ ਸਕਦਾ। ਪਰ arvind kejriwal ਜੀ ਨੂੰ ਹੁਣ ਇਹ ਵੱਡੇ ਸ਼ੌਂਕਾਂ ਦਾ ਚਸਕਾ ਪਿਆ ਹੋਇਆ ਪੰਜਾਬ ਦੇ ਖਜ਼ਾਨੇ ਤੇ। ਆਪਾਂ ਡਿਟੇਲ ਦੇ ਵਿੱਚ ਇਹ ਤੇ ਗੱਲ।
ਗੋਇਲ ਸਾਹਿਬ, ਇਹ ਵੀ ਤੇ ਹੋ ਸਕਦਾ ਨਾ aam aadmi party ਦਾ ਇੱਕ ਇਹ ਵੀ ਏਜੰਡਾ ਹੋਵੇ ਕਿ ਜੇ ਜਿਵੇਂ ਤੁਸੀਂ ਨਾਮ ਲਏ ਵੱਡੇ ਵੱਡੇ ਬਿਜ਼ਨਸਮੈਨਾਂ ਦੇ, ਕਾਰੋਬਾਰੀਆਂ ਦੇ, ਕਿ ਇੱਕ ਆਮ ਬੰਦਾ ਕਿਉਂ ਨਹੀਂ ਉਹਨਾਂ ਦੇ ਬਰਾਬਰ ਖੜ ਸਕਦਾ? ਆਮ ਆਦਮੀ ਆ ਅਸੀਂ, ਫਿਰ ਕੀ ਹੋਇਆ, ਪਰ ਅਸੀਂ ਉਹਨਾਂ ਦੇ ਬਰਾਬਰ ਸਵਾਰੀ ਵੀ ਤਾਂ ਕਰ ਹੀ ਸਕਦੇ ਹਾਂ।
ਨਹੀਂ, ਬਿਲਕੁਲ ਕਰੋ ਕਰਨ ਆਪਣੇ ਸੰਦੀਪ ਜੀ, ਸਵਾਰੀ ਦੀ ਕੀ ਆਪਾਂ ਨੂੰ ਥੋੜੀ ਇੱਕ ਕੋਈ ਸਵਾਰੀ ਕਰਦਾ ਜਾਂ ਆਪਾਂ ਨੂੰ ਕੋਈ ਇਸ ਤੇ ਦੁੱਖ ਹੁੰਦਾ। ਦੁੱਖ ਇਹ ਹੁੰਦਾ ਕਿ ਪੰਜਾਬ ਦੇ ਲੋਕਾਂ ਦਾ arvind kejriwal ਦੇ ਨਾਲ ਕੀ ਲੈਣਾ ਦੇਣਾ। ਪੰਜਾਬ ਦੇ ਲੋਕ arvind kejriwal ਦੇ ਰੈਲੀਆਂ ਦੇ ਵਿੱਚ ਜਾਣ ਲਈ 400 ਕਰੋੜ ਦਾ ਜਹਾਜ਼ ਕਿਉਂ ਲੈ ਕੇ ਦੇਣ? ਪੰਜਾਬ ਦੇ ਲੋਕ arvind kejriwal ਨੂੰ ਰਾਜਸਥਾਨ, ਗੁਜਰਾਤ, ਹਿਮਾਚਲ ਪ੍ਰਦੇਸ਼ ਜਾਂ ਸਾਊਥ ਦੇ ਵਿੱਚ ਜਾਣ ਲਈ 400 ਕਰੋੜ ਦਾ ਜਹਾਜ਼ ਕਿਉਂ ਲੈਣ? ਕਿਉਂ 10-10 ਲੱਖ ਰੁਪਏ ਇੱਕ ਇੱਕ ਘੰਟੇ ਦਾ ਪੰਜਾਬ ਦੇ ਲੋਕ ਜਿਹੜਾ ਹੈਗਾ ਪੇ ਕਰਨ? ਕਿਉਂ ਇੱਕ ਇੱਕ ਦਿਨ ਦਾ ਕਈ ਕਰੋੜਾਂ ਰੁਪਇਆ ਜਿਹੜਾ ਹੈਗਾ arvind kejriwal ਤੇ ਪੇ ਕਰਨ? ਉਹ ਪੈਸਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਹੈ ਜੀ। ਉਹ ਪੰਜਾਬ ਦੇ ਲੋਕਾਂ ਦੇ ਜਿਹੜੇ ਖਜ਼ਾਨੇ ਦਾ ਪੈਸਾ ਜਿਹੜਾ arvind kejriwal ਜੀ ਇਸ ਟਾਈਮ ਆਪਣੀ ਅਯਾਸ਼ ਪ੍ਰਸਤੀ ਤੇ ਉਡਾ ਰਹੇ ਆ, ਤਾਂ ਕਰਕੇ ਦੁੱਖ ਹੁੰਦਾ, ਤਾਂ ਕਰਕੇ ਸਾਡਾ ਬੋਲਣਾ ਬੰਦ।
ਇੱਕ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ, ਇੱਕ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ ਕਿ ਤਕਰੀਬਨ ਕੋਈ ਕਹਿ ਰਿਹਾ 60 ਕਰੋੜ ਦੀ ਉਹ ਰੈਲੀ ਪੈ ਗਈ, ਕੋਈ ਕਹਿੰਦਾ 100 ਕਰੋੜ ਦੇ ਨੇੜੇ ਪੈ ਗਈ, ਕਹਿੰਦੇ ਜਿਹੜੇ ਟੈਂਟ ਵੀ ਲੱਗੇ ਉਹ ਵੀ ਦਿੱਲੀਓਂ ਆਉਂਦੇ ਆ।
ਸੰਦੀਪ ਜੀ, ਜਿੰਨੀਆਂ ਪਿੱਛੇ ਰੈਲੀਆਂ ਹੋਈਆਂ, ਜਿੰਨੇ ਫੰਕਸ਼ਨ ਹੋਏ ਆ, ਉੱਥੇ ਸਾਰੀਆਂ ਦੇ ਵਿੱਚ ਹੀ ਕੁਛ ਇੱਕ ਦੋ ਫਰਮਾਂ ਨੇ ਦਿੱਲੀ ਦੀਆਂ ਜਿਹੜੀਆਂ ਇਹਨਾਂ ਨੇ ਪੱਕੀਆਂ ਕੀਤੀਆਂ ਹੋਈਆਂ ਨੇ, ਉਹੀ ਟੈਂਟ ਲਾਉਂਦੀਆਂ ਨੇ ਤੇ ਇੱਕ ਇੱਕ ਰੈਲੀ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਅਮਾਉਂਟ, ਕਈ ਕਰੋੜ ਦਾ ਜਿਹੜਾ ਹੈਗਾ, ਕਿਤੇ 5 ਕਰੋੜ ਦਾ, ਕਿਤੇ 4 ਕਰੋੜ ਦਾ, ਕਿਤੇ 9 ਕਰੋੜ ਦਾ, ਕਿਤੇ 10 ਕਰੋੜ ਦਾ ਟੈਂਟ ਇੱਕ ਰੈਲੀ ਦੇ ਵਿੱਚ ਇੱਕ ਦਿਨ ਦਾ ਲੱਗਦਾ, ਜਿਹੜਾ ਕਿ ਬਹੁਤ ਲਗਜ਼ਰੀ ਟੈਂਟ ਹੈ ਤੇ ਬਹੁਤ ਜ਼ਿਆਦਾ ਉਹਦੇ ਵਿੱਚ ਰੋਟੀ ਪਾਣੀ ਦਾ ਖਰਚਾ ਕੀਤਾ ਜਾਂਦਾ ਹੈ, ਬਹੁਤ ਜ਼ਿਆਦਾ ਜਿਹੜਾ ਹੈਗਾ ਬੱਸਾਂ ਨੂੰ ਲਿਆਇਆ ਜਾਂਦਾ, ਉਹਦਾ ਖਰਚਾ ਕੀਤਾ ਜਾਂਦਾ, ਸਰਕਾਰੀ ਬੱਸਾਂ ਨੂੰ ਲਿਆਇਆ ਜਾਂਦਾ, ਨਾਲੇ ਲੋਕਾਂ ਨੂੰ ਖੱਜਲ ਕੀਤਾ ਜਾਂਦਾ ਬੱਸ ਅੱਡੇ ਖਾਲੀ ਕਰਕੇ। ਇਹ ਸਾਰਾ ਖਰਚਾ ਜੇ ਤੁਸੀਂ ਮਿਲਾਓ 50-100 ਕਰੋੜ ਤਾਂ ਈਜ਼ੀਲੀ ਹੋ ਹੀ ਜਾਣਾ ਮੌੜ ਦੀ ਰੈਲੀ ਦਾ। ਤੇ ਜਿਹੜਾ ਬੜਾ ਮੰਦਭਾਗਾ ਹੈ, ਜਦੋਂ ਕਿ ਰੈਲੀਆਂ ਇਹ ਪੋਲੀਟੀਕਲ ਰੈਲੀਆਂ ਹੋਣੀਆਂ ਚਾਹੀਦੀਆਂ ਨੇ, ਇਹਨਾਂ ਪੋਲੀਟੀਕਲ ਰੈਲੀਆਂ ਨੂੰ ਜਿਹੜੀਆਂ ਕਿ ਲੋਕ ਸਭਾ ਵੋਟਾਂ ਵਾਸਤੇ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਰਾਜ ਸਮਾਗਮ ਦਾ ਨਾਂ ਦੇ ਕੇ ਸਾਰਾ ਖਰਚਾ ਖਜ਼ਾਨੇ 'ਚੋਂ ਉਡਾਇਆ ਜਾ ਰਿਹਾ ਹੈ। ਤੇ ਉੱਤੋਂ ਬੜਾ ਮੰਦਭਾਗਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਲਈ 400-400 ਕਰੋੜ ਦੇ ਜਹਾਜ਼ ਜਿਹੜਾ ਕਿਰਾਏ ਤੇ ਲੈ ਕੇ ਪੰਜਾਬ ਦੇ ਲੋਕ ਦੇ ਰਹੇ ਆ ਲੰਬੇ ਟਾਈਮ ਦੇ ਲਈ। ਪਿੱਛੇ ਜਿੰਨੀਆਂ ਵੀ ਰੈਲੀਆਂ ਹੋਈਆਂ ਨੇ, ਹਵਾਰੇ ਏਅਰਪੋਰਟ ਤੇ ਵੀ ਅਰਵਿੰਦ ਕੇਜਰੀਵਾਲ ਜੀ ਇਹੀ ਜਹਾਜ਼ ਜਿਹੜਾ ਲੈ ਕੇ ਆਏ ਸੀ 400 ਕਰੋੜ ਦਾ, ਤੇ ਇਹਦਾ ਸਾਰਾ ਪੈਸਾ ਪੰਜਾਬ ਸਰਕਾਰ ਦੇ ਰਹੀ ਹੈ। ਬੜਾ ਮੰਦਭਾਗਾ ਹੈ। ਤੇ ਮੈਂ ਤੁਹਾਨੂੰ ਬੜਾ
ਮਾਨਿਕ ਜੀ, ਇੱਕ ਗੱਲ ਹੋਰ ਹੈ, ਤੁਸੀਂ ਅਰਵਿੰਦ ਕੇਜਰੀਵਾਲ ਦਾ ਨਾਮ ਲਿਆ ਜੀ, ਤੁਸੀਂ ਨਾਮ ਲਿਆ ਉਹਨਾਂ ਦਾ, ਤੇ ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਖੁਦ ਸਟੇਜ ਤੋਂ ਕਹਿ ਰਹੇ ਸੀ, ਬੜੀ ਉੱਚੀ ਆਵਾਜ਼ 'ਚ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਅਸੀਂ ਤਾਂ ਕਹਿ ਦਿੱਤਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਹਰ ਐਤਵਾਰ ਤੁਹਾਨੂੰ ਬੁਲਾਇਆ ਕਰਨਾ ਹੈ, ਤੁਸੀਂ ਬੁੱਕ ਕਰ ਲਿਆ ਸੀ ਉਹਨਾਂ ਦਾ ਐਤਵਾਰ ਹੁਣ ਤਾਂ।
ਕਿਵੇਂ ਇਹ ਹੋਇਆ, ਕਿਵੇਂ? ਹਾਂਜੀ, ਨਹੀਂ ਠੀਕ ਹੈ, ਭਗਵੰਤ ਮਾਨ ਜੀ ਨੇ ਕਹਿ ਤਾ ਅਰਵਿੰਦ ਕੇਜਰੀਵਾਲ ਜੀ ਨੂੰ ਬੁਲਾਇਆ ਕਰਨਾ, ਪਰ ਭਗਵੰਤ ਮਾਨ ਜੀ ਨੇ ਇਹ ਨਹੀਂ ਦੱਸਿਆ ਕਿ ਹਰ ਐਤਵਾਰ ਨੂੰ ਪੰਜਾਬ ਦੇ ਲੋਕਾਂ ਦਾ 50-100 ਕਰੋੜ ਰੁਪਇਆ ਇਹਨਾਂ ਨੇ ਰੈਲੀ ਤੇ ਬਰਬਾਦ ਕਰਿਆ ਕਰਨਾ। ਹਰ ਐਤਵਾਰ ਉਹੀ ਕਰੋੜਾਂ ਦਾ ਟੈਂਟ ਜਿਹੜਾ ਦਿੱਲੀੋਂ ਆਉਂਦਾ ਹੈਗਾ, ਦਿੱਲੀ ਦੀ ਫਰਮ ਲਾਉਂਦੀ ਹੈ, ਉਹ ਲੱਗਿਆ ਕਰਨਾ। ਹਰ ਐਤਵਾਰ ਜਿਹੜੇ ਬੱਸ ਅੱਡੇ ਖਾਲੀ ਹੋਇਆ ਕਰਨੇ, ਲੋਕਾਂ ਨੇ ਖੱਜਲ ਹੋਇਆ ਕਰਨਾ। ਹਰ ਐਤਵਾਰ ਜਿਹੜਾ ਬੱਸਾਂ ਦਾ ਜਿਹੜਾ ਟਿਕਟਾਂ ਦਾ ਜਿਹੜਾ ਰੈਵਨਿਊ ਜਨਰੇਟ ਹੋਣਾ, ਉਹਦਾ ਜਿਹੜਾ ਨੁਕਸਾਨ ਹੋਇਆ ਕਰਨਾ। ਹਰ ਐਤਵਾਰ ਜਿਹੜਾ ਇਹ 400 ਕਰੋੜ ਦਾ ਜਹਾਜ਼ ਅਰਵਿੰਦ ਕੇਜਰੀਵਾਲ ਨੂੰ ਦਿੱਲੀੋਂ ਲੈ ਕੇ ਆਇਆ ਕਰੂਗਾ। ਤੇ ਹਰ ਐਤਵਾਰ ਜਿਹੜਾ ਪੰਜਾਬ ਦਾ ਜਿਹੜਾ ਖਜ਼ਾਨਾ ਹੈ, ਜਿਹੜਾ ਕਿ ਪਹਿਲਾਂ ਹੀ ਤੁਸੀਂ 70-80 ਹਜ਼ਾਰ ਕਰੋੜ ਰੁਪਇਆ ਉਹ ਤੇ ਕਰਜ਼ਾ ਚੜਾ ਚੁੱਕੇ ਹੋ 1.5 ਸਾਲ ਦੇ ਵਿੱਚ, ਉਹਦਾ ਕਰਜ਼ਾ ਹਰ ਐਤਵਾਰ ਹੋਰ ਵਧਿਆ ਕਰਨਾ। ਇਹ ਚੀਜ਼ਾਂ ਭਗਵੰਤ ਮਾਨ ਜੀ ਨੇ ਨਹੀਂ ਦੱਸੀਆਂ, ਸਿਰਫ ਉੱਤੋਂ ਉੱਤੋਂ ਗੱਲ ਦੱਸ ਦਿੱਤੀ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਹਰ ਐਤਵਾਰ ਮੈਂ ਜਿਹੜੀ ਰੈਲੀ ਕਰਿਆ ਕਰਨੀ ਆ, ਉਹਦਾ ਖਰਚਾ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਚੋਂ ਜਾਣਾ, ਨਾ ਕਿ ਪੋਲੀਟੀਕਲ ਜਿਹੜਾ ਹੈਗਾ ਇਹਨਾਂ ਦੀ ਪਾਰਟੀ ਵੱਲੋਂ ਜਾਣਾ। ਜਦੋਂ ਕਿ ਜਿਹੜੀਆਂ ਇਹ ਰੈਲੀਆਂ ਨੇ, ਪੋਲੀਟੀਕਲ ਰੈਲੀਆਂ ਨੇ, ਇਹਨਾਂ ਨੂੰ ਜਾਣਬੁੱਝ ਕੇ ਇੱਧਰ ਉੱਧਰ ਦੇ ਪ੍ਰੋਜੈਕਟਾਂ ਦੇ ਨਾਂ ਲਾ ਕੇ, ਜਿਹੜੇ ਕਿ ਪਹਿਲਾਂ ਹੀ ਚੱਲਦੇ ਪਏ ਆ, ਉਹਨਾਂ ਦਾ ਨਾਂ ਲਾ ਕੇ ਕਿ ਅਸੀਂ ਇੰਨੇ 100 ਕਰੋੜ ਦੇ ਪ੍ਰੋਜੈਕਟਾਂ ਦਾ ਉਦਘਾਟਨ ਕਰਦੇ ਪਏ ਆ। ਤੁਸੀਂ ਦੇਖਿਆ ਹੋਣਾ ਪਿੱਛੇ ਗੁਰਦਾਸਪੁਰ ਜਿਹੜਾ ਕਿ ਬੱਸ ਸਟੈਂਡ ਆਲਰੇਡੀ ਪਿਛਲੀ ਸਰਕਾਰ ਨੇ ਬਣਾਉਣਾ ਸ਼ੁਰੂ ਕੀਤਾ ਸੀ, ਸਾਰਾ ਕੁਝ ਹੋਇਆ ਹੋਇਆ ਸੀ, ਉਹਦੇ ਨਾਮ ਤੇ ਇਹਨਾਂ ਨੇ 30-40 ਕਰੋੜ ਰੁਪਏ ਉੱਥੇ ਗੁਰਦਾਸਪੁਰ ਰੈਲੀ ਤੇ ਖਰਚ ਕਰ ਦਿੱਤਾ, ਜਦੋਂ ਕਿ 10 ਕਰੋੜ ਦਾ ਏਅਰਪੋਰਟ, 10 ਕਰੋੜ ਦਾ ਸਿਰਫ ਉਹ ਬੱਸ ਸਟੈਂਡ ਹੈ। ਇਸੇ ਤਰੀਕੇ ਬਠਿੰਡੇ ਦੇ ਵਿੱਚ ਜਿਹੜੇ ਪ੍ਰੋਜੈਕਟ ਆਲਰੇਡੀ ਚੱਲਦੇ ਪਏ ਆ, ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਨਾਂ ਇਕੱਠੇ ਕਰਕੇ ਕਿ ਅਸੀਂ 1100 ਕਰੋੜ ਦੇ ਪ੍ਰੋਜੈਕਟਾਂ ਦਾ ਉਦਘਾਟਨ ਕਰਦੇ ਪਏ ਆ, ਜਦੋਂ ਕਿ ਪ੍ਰੋਜੈਕਟ ਤਾਂ ਪੁਰਾਣੇ ਚੱਲਦੇ ਪਏ ਆ।
ਜੀ
ਉਹ ਇੱਕ ਸਿਰਫ ਰੈਲੀ ਕਰਨ ਦੇ ਲਈ ਅਲੱਗ-ਅਲੱਗ ਪੰਜਾਬ ਦੇ ਏਰੀਆ ਦੇ ਵਿੱਚ ਰੈਲੀ ਕੀਤੀ ਜਾਂਦੀ ਹੈ, ਗੁਰਦਾਸਪੁਰ, ਲੁਧਿਆਣਾ, ਬਠਿੰਡਾ, ਅੰਮ੍ਰਿਤਸਰ।
ਜੀ
ਇਹ ਸਿਰਫ ਆਉਣ ਵਾਲੀਆਂ ਲੋਕ ਸਭਾ ਦੀਆਂ ਵੋਟਾਂ ਦੀ ਤਿਆਰੀ ਕਰਦੇ ਪਏ ਆ ਭਗਵੰਤ ਮਾਨ ਜੀ।
ਤੇ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਖਰਚਾ ਹੈਗਾ ਉਹ ਇਹਨਾਂ ਰੈਲੀਆਂ ਦੇ ਵਿੱਚ ਟੋਟਲ ਕੀਤਾ ਜਾ ਰਿਹਾ ਹੈ। ਨਾਲ ਹੀ ਲਗਜ਼ਰੀ ਪਲੇਨ, ਲਗਜ਼ਰੀ ਜਿਹੜਾ ਸਫ਼ਰ arvind kejriwal ਜੀ ਨੂੰ ਜਿਹੜੇ ਕਰਾਏ ਜਾ ਰਹੇ ਆ, ਉਹ ਸਾਰਾ ਪੰਜਾਬ ਦੇ ਲੋਕਾਂ ਦੇ ਖਰਚੇ ਦਾ।
ਅਸੀਂ ਪੰਜਾਬ ਦੇ ਖਰਚੇ ਦੀ ਗੱਲ ਕਰ ਰਹੇ ਹਾਂ, ਪੰਜਾਬ ਸਰਕਾਰ ਦੇ। ਇੱਕ ਗੱਲ ਸਾਹਮਣੇ ਨਿਕਲ ਕੇ ਆਉਂਦੀ, aam aadmi party ਦੇ ਸਮਰਥਕ ਦੱਬਵੀਂ ਆਵਾਜ਼ 'ਚ ਇਹ ਕਹਿ ਦਿੰਦੇ ਆ, ਹਾਲਾਂਕਿ ਖੁੱਲ੍ਹ ਕੇ ਕੈਮਰੇ ਉੱਤੇ ਗੱਲਾਂ ਨਹੀਂ ਕਹਿ ਸਕਦੇ, ਕਹਿੰਦੇ ਯਾਰ ਤੁਸੀਂ ਇਹਨਾਂ ਤੇ ਤਾਂ ਗੱਲਾਂ ਬਹੁਤ ਕਰਦੇ ਹੋ aam aadmi party ਦੀ ਸਰਕਾਰ ਤੇ, ਤੇ ਪੁਰਾਣਿਆਂ ਨੇ ਕਿਹੜਾ ਘੱਟ ਕੀਤੀ ਹੈ, ਉਹ ਵੀ ਬੜੀਆਂ ਫਜ਼ੂਲ ਖਰਚੀਆਂ ਕਰਦੇ ਸੀ ਤਾਂ ਧੱਕੇ ਨਾਲ ਲੋਕਾਂ ਨੂੰ ਦਿਹਾੜੀ ਤੇ ਲੈ ਕੇ ਆਉਂਦੇ ਰਹੇ ਆ ਰੈਲੀਆਂ ਤੇ।
ਨਹੀਂ ਸੰਦੀਪ ਜੀ, ਜੇ ਪੁਰਾਣੇ ਮਾੜੇ ਸੀ, ਆਪਾਂ ਕਦੋਂ ਕਹਿੰਦੇ ਪੁਰਾਣੇ ਚੰਗੇ ਸੀਗੇ?
ਹੂੰ
aam aadmi party ਤੋਂ ਪਹਿਲਾਂ ਜਿਹੜੀਆਂ ਦੋ ਪਾਰਟੀਆਂ ਸੀ, ਚਾਹੇ ਉਹ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ, ਉਹਨਾਂ ਨੇ ਵੀ ਬੜਾ ਕੁਝ ਮਾੜਾ ਕੀਤਾ। ਉਹ ਦਿਹਾੜੀਆਂ ਤੇ ਬੰਦਿਆਂ ਨੂੰ ਲੈ ਕੇ ਆਉਂਦੇ ਸੀ। ਤਾਂ ਜਿਹੜੀ ਕੱਲ ਦੀ ਰੈਲੀ ਸੀ ਉਹਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਬਹੁਤ ਸਾਰੀਆਂ ਵੀਡੀਓਜ਼ ਆਈਆਂ ਨੇ ਕਿ ਮਨਰੇਗਾ ਤੇ ਕੰਮ ਕਰਦੇ ਹੋਏ ਬੰਦਿਆਂ ਨੂੰ, ਬੁੜੀਆਂ ਨੂੰ, ਬੰਦਿਆਂ ਨੂੰ, ਬਾਬਿਆਂ ਨੂੰ, ਸਾਰਿਆਂ ਨੂੰ ਇਹ ਧੱਕੇ ਨਾਲ ਲੈ ਕੇ ਆਇਆ ਕਿ ਤੁਸੀਂ ਮਨਰੇਗਾ ਦੇ ਬੰਦਿਆਂ ਨੇ ਉੱਥੇ ਆਉਣਾ ਹੀ ਆਉਣਾ, ਨਾਲ ਤਾਂ ਤੁਹਾਨੂੰ ਦਿਹਾੜੀ ਮਿਲੂਗੀ ਤੇ ਨਾਲੇ ਤੁਹਾਨੂੰ ਅੱਗੇ ਕੰਮ ਮਿਲੂਗਾ।
ਜੀ ਬਿਲਕੁਲ।
ਇਸ ਤਰੀਕੇ ਜਿਹੜੀਆਂ ਬੱਸਾਂ ਨੇਗੀਆਂ, ਬੱਸਾਂ ਸਰਕਾਰੀ ਵਰਤੀਆਂ ਗਈਆਂ। ਕਿਹੜਾ ਕੰਮ ਪੁੱਠਾ ਨਹੀਂ ਹੋਇਆ? ਮੈਨੂੰ ਐਂ ਦੱਸੋ, ਅਕਾਲੀਆਂ ਕਾਂਗਰਸੀਆਂ ਨੇ ਸਰਕਾਰੀ ਬੱਸਾਂ ਕਦੋਂ ਵਰਤੀਆਂ ਸੀ? ਕਦੋਂ ਉਹਨਾਂ ਨੇ ਅੱਡੇ ਖਾਲੀ ਕਰਕੇ ਜਿਹੜੀਆਂ ਸਰਕਾਰੀ ਬੱਸਾਂ ਆਪਣੀਆਂ ਰੈਲੀਆਂ ਦੇ ਵਿੱਚ ਲੈ ਕੇ ਗਏ ਸੀ? ਕਦੋਂ ਜਿਹੜੇ ਇਸ ਤਰੀਕੇ ਦੇ ਨਾਲ ਸਮਾਗਮ ਕਰਕੇ ਜਿਹੜੇ ਰੈਲੀਆਂ ਕੀਤੀਆਂ ਸੀ? ਬਹੁਤ ਮੰਦਭਾਗਾ ਕੰਮ ਹੋ ਰਿਹਾ ਹੈ। ਕਦੋਂ ਜਿਹੜੀਆਂ ਪਿਛਲੀਆਂ ਪਾਰਟੀਆਂ ਨੇ 400 ਕਰੋੜ ਦਾ ਜਹਾਜ਼ ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਲੈ ਕੇ ਦਿੱਤਾ ਸੀ ਪੰਜਾਬ ਆਉਣ ਲਈ? ਮੈਂ ਤਾਂ ਨਹੀਂ ਦੇਖਿਆ ਕਦੇ ਕਿ ਪੰਜਾਬ ਨੇ ਏਡਾ ਵੱਡਾ ਜਹਾਜ਼ ਇਸ ਤਰੀਕੇ ਨਾਲ ਹਾਇਰ ਕੀਤਾ ਤੇ ਉਹਦਾ ਕਰੋੜਾਂ ਰੁਪਏ ਇੱਕ ਇੱਕ ਦਿਨ ਦਾ ਉਹ ਭਰਦਾ ਪਿਆ ਸਿਰਫ ਆਪਣੇ ਦਿੱਲੀ ਦੇ ਆਕਾਵਾਂ ਲਈ। ਮੈਂ ਨਹੀਂ ਦੇਖਿਆ। ਠੀਕ ਹੈ, ਉਹ ਮਾੜੇ ਸੀ, ਬਹੁਤ ਮਾੜੇ ਸੀ, ਪਰ ਇਹ ਉੱਤੋਂ ਦੀ ਹੋ ਕੇ ਹੋਰ ਮਾੜੇ ਕੰਮ ਕਰਦੇ ਪਏ ਆ। ਸਿਰਫ ਮੀਡੀਆ ਨੂੰ ਕੰਟਰੋਲ ਕਰਕੇ ਇਹ ਸਮਝਦੇ ਆ ਕਿ ਅਸੀਂ ਜਿਹੜੀ ਹੈਗੀ ਆ ਆਵਾਜ਼ ਜਾਂ ਗੱਲਾਂ ਲੋਕਾਂ ਤੱਕ ਨਾ ਜਾਣ ਲਈਏ, ਪਰ ਲੋਕ ਹੁਣ ਆਪ ਸਿਆਣੇ ਨੇ। ਇੱਕ ਨਾ ਟਰਮ ਹੈ ਜੀ ਸੰਦੀਪ ਜੀ, ਸਿਟੀਜ਼ਨ ਜਰਨਲਿਜ਼ਮ।
ਹੂੰ
ਸਿਟੀਜ਼ਨ ਜਰਨਲਿਜ਼ਮ ਹੁੰਦਾ ਵੈਸਟ ਦੀ ਟਰਮ ਹੈ ਕਿ ਜਿਹੜੇ ਲੋਕ ਨੇ ਜਦੋਂ ਇਹਨਾਂ ਚੀਜ਼ਾਂ ਤੋਂ ਅੱਕ ਜਾਂਦੇ ਨੇ ਨਾ ਕਿ ਇਸ ਤਰੀਕੇ ਨਾਲ ਮੀਡੀਆ ਨੂੰ ਕੰਟਰੋਲ ਕਰਨਾ ਜਾਂ ਇਸ ਤਰੀਕੇ ਦੇ ਨਾਲ ਆਵਾਜ਼ ਦੱਬਣੀ, ਤੇ ਉਹ ਆਪ ਇੱਕ ਤਰੀਕੇ ਦਾ ਮੀਡੀਆ ਬਣ ਜਾਂਦੇ ਨੇ ਉਹ ਲੋਕ।
ਹੂੰ
ਹੁਣ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਜਿਹੜਾ ਹੈਗਾ ਰੈਲੀ, ਪਿਛਲੇ ਦਿਨ ਇੱਕ ਬੰਦੇ ਨੇ ਵੀਡੀਓ ਰਿਕਾਰਡ ਕਰਕੇ ਪਾਈ ਕਿ ਕਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਫੈਮਿਲੀ 25-25 ਗੱਡੀਆਂ ਦੇ ਕਾਫਲੇ ਦੇ ਵਿੱਚ ਘੁੰਮ ਰਹੀ ਹੈ।
ਬਿਲਕੁਲ
ਕੋਈ ਕਿਸੇ ਮੀਡੀਆ ਵਾਲੇ ਨੇ ਥੋੜੀ ਬਣਾਈ ਸੀ ਵੀਡੀਓ, ਉਹ ਲੋਕਾਂ ਨੇ ਬਣਾਈ ਹੈ।
ਬਿਲਕੁਲ।
ਇਸੇ ਤਰੀਕੇ ਜਿਹੜੀ ਇਨਫੋਰਮੇਸ਼ਨ ਮੈਂ ਪਾਈ ਹੈ, ਮੈਂ ਕੋਈ ਮੀਡੀਆ ਦਾ ਬੰਦਾ ਥੋੜੀ ਹੈ, ਮੈਂ ਵੀ ਇਸੇ ਤਰੀਕੇ ਐਕਟਿਵਿਸਟ ਹਾਂ ਲੋਕਾਂ ਦੇ ਵਿੱਚੋਂ ਹੀ ਹੈ।
ਹੂੰ
ਇਸੇ ਤਰੀਕੇ ਲੋਕ ਲੱਗੇ ਹੋਏ ਆ ਜਾਂ ਜਿਸ ਤਰੀਕੇ ਨਾਲ ਕੁਝ ਕੁ ਅਦਾਰੇ ਨੇ ਜਿਹੜੇ ਬਚੇ ਨੇ ਸੁਹਿਰਦਤਾ ਦੇ ਨਾਲ ਆਪਣਾ ਜਿਹੜਾ ਕੰਮ ਕਰਦੇ ਪਏ ਆ ਤੁਹਾਡੇ ਵਰਗੇ, ਬਸ ਉਹੀ ਬਚੇ ਨੇ, ਬਾਕੀ ਤਾਂ ਤੁਹਾਨੂੰ ਪਤਾ ਸਭ।
ਜੀ। ਮਾਨਿਕ ਜੀ, ਇੱਕ ਗੱਲ ਹੋਰ ਤੁਹਾਡੇ ਤੋਂ ਜਾਣਨੀ ਚਾਹਣਾ, ਤੁਸੀਂ ਤਾਂ ਕਾਫੀ ਮੁੱਦਿਆਂ ਦੇ ਉੱਤੇ ਸਵਾਲ ਖੜੇ ਕੀਤੇ, ਹਾਲਾਂਕਿ ਆਪੋਜੀਸ਼ਨ ਜਿਹੜੇ ਢੰਗ ਨਾਲ ਮਜ਼ਬੂਤੀ ਨਾਲ ਬੋਲਣੀ ਚਾਹੀਦੀ ਹੈ ਉੱਥੋਂ ਆਵਾਜ਼ ਟਾਵੀਂ ਟਾਵੀਂ ਨਿਕਲਦੀ ਹੈ। ਤੁਸੀਂ ਬੜੇ ਮੁੱਦਿਆਂ ਦੇ ਉੱਤੇ ਬੋਲੇ। ਜਦੋਂ ਤੁਸੀਂ ਬਾਕੀ ਚੈਨਲਾਂ ਦੇ ਉੱਤੇ ਡਿਬੇਟ ਦੇ ਵਿੱਚ ਹਿੱਸਾ ਲੈਂਦੇ ਹੋ, aam aadmi party ਡਿਫੈਂਡ ਵੀ ਕਰਨ ਆਉਂਦੀ ਹੈ, ਉਹਨਾਂ ਦੀ ਦਲੀਲ 'ਚ ਕਦੇ ਤੁਹਾਨੂੰ ਲੱਗਿਆ ਕਿ ਹਾਂ ਯਾਰ ਘੱਟੋ ਘੱਟ ਆਹ ਦਲੀਲ ਇਹਨਾਂ ਦੀ ਠੋਸ ਹੈ, ਇਹਨਾਂ ਦੀ ਕੋਈ ਮਜਬੂਰੀ ਹੈ, ਇਹਨਾਂ ਦਾ ਕੋਈ ਸ਼ੌਂਕ ਹੈ, ਕੋਈ ਦਲੀਲ ਜਿਹੜੀ ਤੁਹਾਡੇ ਨਾਲ ਵਾਰਤਾਲਾਪ ਹੁੰਦਾ, ਤੁਹਾਡੇ ਨਾਲ ਜਦੋਂ ਡਿਬੇਟ ਦੇ ਜ਼ਰੀਏ ਤੁਹਾਡੇ ਨਾਲ ਜੁੜਦੇ ਆ ਲੋਕ?
ਸੰਦੀਪ ਜੀ, ਬਹੁਤ ਸਾਰੇ ਚੈਨਲਾਂ ਨੂੰ ਤੇ ਇਹੀ ਕਹਿ ਦਿੱਤਾ ਗਿਆ ਕਿ ਅਸੀਂ ਇਹਨਾਂ ਨਾਲ ਡਿਬੇਟ ਦੇ ਵਿੱਚ ਨਹੀਂ ਆਉਣਾ, ਕਿ ਜਦੋਂ ਮਾਨਿਕ ਆਊਗਾ ਤੇ ਅਸੀਂ ਡਿਬੇਟ ਦੇ ਵਿੱਚ ਨਹੀਂ ਆਉਣਾ, ਪਰ ਜਦੋਂ ਵੀ ਉਹ ਆਉਂਦੇ ਆ ਉਹਨਾਂ ਕੋਲ ਸਵਾਲਾਂ ਦੇ ਜਵਾਬ ਨਹੀਂ ਹੁੰਦੇ। ਕਿਉਂਕਿ ਤੁਸੀਂ ਇਹ ਗੱਲ ਤੇ ਸਮਝੋ ਕਿ ਜਦੋਂ ਵੀ ਮੈਂ ਕੋਈ ਸਵਾਲ ਚੱਕਦਾ, ਮੈਂ ਆਪ ਇੱਕ ਡਾਕੂਮੈਂਟਸ ਦੇ ਸਿਰ ਤੇ, ਮੈਂ ਇੱਕ RTI ਦੇ ਡਾਕੂਮੈਂਟ ਦੇ ਸਿਰ ਤੇ ਜਾਂ ਇੱਕ ਫੈਕਚੁਅਲ ਸਵਾਲ ਚੱਕਦਾ ਜਿਹਦਾ ਜਵਾਬ ਇਹੀ ਹੋ ਸਕਦਾ ਕਿ ਸਾਡੇ ਤੋਂ ਗਲਤੀ ਹੋਈ ਹੈ ਜਾਂ ਅਸੀਂ ਗਲਤ ਕੀਤਾ, ਜਾਂ ਉਹ ਵੱਧੋ ਵੱਧ ਇਹ ਕਹਿ ਦਿੰਦੇ ਆ ਕਿ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਸੀ ਤੇ ਅਸੀਂ ਵੀ ਕਰਦੇ ਪਏ ਹਾਂ। ਉਹਦਾ ਜੀ ਕਾਊਂਟਰ ਮੈਂ ਪਹਿਲਾਂ ਹੀ ਸੋਚ ਕੇ ਚੱਲਦਾ, ਕੋਸ਼ਿਸ਼ ਕਰਦਾ ਕਿ ਮੇਰੇ ਤੋਂ ਕੋਈ ਜਾਣਕਾਰੀ ਕਿਸੇ ਵੀ ਤਰੀਕੇ ਦੇ ਨਾਲ ਗਲਤ ਜਿਹੜੀ ਹੈਗੀ ਪਬਲਿਸ਼ ਨਾ ਹੋਵੇ ਜਾਂ ਬੋਲੀ ਨਾ ਜਾਵੇ। ਮਤਲਬ ਪੂਰਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਜੇ ਕਦੇ ਹੋਊਗੀ ਜਾਂ ਕਦੇ ਹੋਈ ਹੈ ਤੇ ਉਹ ਤਾਂ ਇੱਕ ਹਿਊਮਨ ਐਰਰ ਹੋ ਸਕਦਾ। ਇਸ ਤੋਂ ਬਾਅਦ ਜ਼ਿਆਦਾ ਮੈਂ ਅਲਾਉ ਹੀ ਨਹੀਂ ਕਰਦਾ ਆਪਣੇ ਆਪ ਨੂੰ ਕਿ ਮੈਂ ਗਲਤ ਜਾਣਕਾਰੀ ਜਿਹੜੀ ਹੈਗੀ ਪੋਸਟ ਕਰਾਂ। ਅਸੀਂ ਜਿਹੜੀ ਮੈਂ ਹੁਣ ਤੁਹਾਨੂੰ ਕੱਲ ਦੀ ਗੱਲ ਦੱਸਦਾ ਰੈਲੀ ਦੀ, ਪਰਸੋਂ ਦੀ, ਅਸੀਂ ਦੇਖਿਆ ਕਿ ਭਗਵੰਤ ਮਾਨ ਜੀ ਉੱਥੋਂ ਜਿਹੜੇ ਰਡਾਰ ਐਪਸ ਹੁੰਦੀਆਂ ਨੇ ਉਹ ਜਿਹੜੀਆਂ ਏਅਰ ਟ੍ਰੈਫਿਕ ਦੇਖਦੀਆਂ ਨੇਗੀਆਂ, ਅਸੀਂ ਦੇਖਿਆ ਕਿ ਜਿਹੜਾ ਪੰਜਾਬ ਦਾ helicopter ਹੈ ਚੰਡੀਗੜ੍ਹੋਂ ਚੜ੍ਹਦਾ ਤੇ ਦਿੱਲੀ ਆਪਣਾ ਸੌਰੀ ਬਠਿੰਡਾ ਏਅਰਪੋਰਟ ਤੇ ਉਤਰਦਾ। ਅਸੀਂ ਹੈਰਾਨ ਸੀ ਇਸ ਗੱਲ ਤੇ ਕਿ ਰੈਲੀ ਤੇ ਕਿਉਂ ਨਹੀਂ ਗਿਆ। ਰੈਲੀ ਬਠਿੰਡਾ ਏਅਰਪੋਰਟ ਤੋਂ 35 ਕਿਲੋਮੀਟਰ ਦੂਰ ਸੀ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ 1 ਘੰਟੇ ਬਾਅਦ ਉਹ ਰੈਲੀ ਤੇ ਜਾਂਦਾ, ਫਿਰ ਰੈਲੀ ਤੋਂ ਫਿਰ ਉੱਥੇ ਏਅਰਪੋਰਟ ਤੇ ਜਾਂਦਾ। ਅਸੀਂ ਜਦੋਂ ਪਤਾ ਕੀਤਾ ਤੇ ਪਤਾ ਇਹ ਲੱਗਿਆ ਕਿ ਔਰ ਉਹ arvind kejriwal ਜੀ ਨੂੰ ਉੱਥੋਂ ਲੈਣ ਲਈ ਜਿਹੜਾ ਹੈਗਾ ਏਅਰਪੋਰਟ ਤੇ ਗਿਆ ਸੀਗਾ। ਸਿਰਫ 35 ਕਿਲੋਮੀਟਰ ਦਾ ਸਫ਼ਰ ਵੀ arvind kejriwal ਨੇ ਗੱਡੀ ਵਿੱਚ ਕਰਨਾ ਮੁਨਾਸਬ ਨਹੀਂ ਸਮਝਿਆ। ਤੇ ਜਦੋਂ ਉਹ ਰੈਲੀ ਤੋਂ ਬਾਅਦ ਵਾਪਸ ਏਅਰਪੋਰਟ ਤੇ ਗਏ, ਅਸੀਂ ਦੇਖਿਆ ਰਡਾਰ ਦੇ ਵਿੱਚ ਇੱਕ ਬਹੁਤ ਮਹਿੰਗਾ ਜਹਾਜ਼ ਜਿਹੜਾ ਕਿ ਇੰਡੀਆ ਦੇ ਵਿੱਚ ਕੁਛ ਕੀ ਨੇ ਡਸੌਲਟ ਫਾਲਕਨ 2000 LX ਚੜਿਆ ਉੱਥੋਂ ਦਿੱਲੀ ਵੱਲ ਨੂੰ। ਤੇ ਜਦੋਂ ਅਸੀਂ ਆਪਦੇ ਸੋਰਸਿਸ ਤੋਂ ਪਤਾ ਕੀਤਾ ਕਿ ਇਹ ਜਹਾਜ਼ ਕਿਹਦਾ, ਕਿਉਂਕਿ ਬਠਿੰਡਾ ਏਅਰਪੋਰਟ ਬਹੁਤ ਛੋਟਾ, ਇੱਕ ਦੋ ਫਲਾਈਟਾਂ ਹੀ ਚੜ੍ਹਦੀਆਂ ਨੇ ਉੱਥੇ, ਉਹ ਵੀ ਇਕਨੋਮੀ ਕਲਾਸ ਦੀਆਂ, ਇੰਨਾ ਮਹਿੰਗਾ ਜਹਾਜ਼, ਮੈਂ ਕਿਹਾ ਇੱਥੇ ਕਿਹੜਾ ਅਰਬਪਤੀ ਬੰਦਾ ਆ ਗਿਆ। ਤਾਂ ਉਹਨਾਂ ਨੇ ਦੱਸਿਆ ਕਿ arvind kejriwal ਜੀ ਗਏ ਨੇ ਜਹਾਜ਼ ਦੇ ਵਿੱਚ ਤੇ ਸਵੇਰੇ ਆਏ ਵੀ ਇਸੇ ਜਹਾਜ਼ ਦੇ ਵਿੱਚ ਸੀ ਤੇ ਭਗਵੰਤ ਮਾਨ ਜੀ ਇਹਨਾਂ ਨੂੰ ਲੈਣ ਹੀ ਆਏ ਸੀਗੇ। ਤੇ ਜਦੋਂ ਅਸੀਂ ਦੇਖਿਆ ਕਿ ਐਡਾ ਵੱਡਾ ਜਹਾਜ਼, ਫਿਰ ਜਦੋਂ ਮਲਾਈਆਂ ਗੱਲਾਂ ਕਿ ਪਿਛਲੀ ਵਾਰ ਜਦੋਂ ਟੈਂਡਰ ਕੱਢਿਆ ਸੀ ਇਸੇ ਜਹਾਜ਼ ਦਾ ਹੀ ਸੀਗਾ, 400 ਕਰੋੜ ਦੇ ਜਹਾਜ਼ ਦਾ, ਜਿਹਦਾ 1 ਘੰਟੇ ਦਾ ਖਰਚਾ 10 ਲੱਖ ਰੁਪਏ ਆ। ਤੇ ਪੰਜਾਬ ਦੇ ਜਹਾਜ਼ ਦੇ ਉੱਤੇ ਹੀ ਉਹਨਾਂ ਨੇ ਟਰੈਵਲ ਕੀਤਾ। arvind kejriwal ਜੀ ਦਿੱਲੀ ਪਹੁੰਚ ਗਏ ਜਹਾਜ਼ ਦੇ ਵਿੱਚ ਕੁਝ ਮਿੰਟਾਂ ਦੇ ਵਿੱਚ, ਤੇ ਭਗਵੰਤ ਮਾਨ ਜੀ ਹੌਲੀ ਹੌਲੀ ਕਰਦੇ ਘੰਟੇ ਡੇਢ ਘੰਟੇ ਦੇ ਵਿੱਚ helicopter ਦੇ ਵਿੱਚ ਚੰਡੀਗੜ੍ਹ ਪਹੁੰਚ ਗਏ। ਇਹ ਤੇ ਹਾਲ ਹੈ ਪੰਜਾਬ ਦਾ। ਪੰਜਾਬ ਦੇ ਖਰਚੇ ਨੂੰ ਸਮਝੇ ਹੀ ਕੁਝ ਨਹੀਂ ਜਾ ਰਿਹਾ। ਕੇਜਰੀਵਾਲ ਜੀ ਰੈਲੀ ਤੇ ਆਉਣ ਲਈ ਕਈ ਕਰੋੜ ਦਾ ਖਰਚਾ ਕਰ ਦਿੱਤਾ ਉਹਨਾਂ ਨੇ। ਉਹਨਾਂ ਨੂੰ ਇਹ ਦੁੱਖ ਨਹੀਂ ਹੋਇਆ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਮੈਂ ਕਿਵੇਂ ਬਰਬਾਦ ਕਰਦਾ ਪਿਆ, ਜਾਂ ਭਗਵੰਤ ਮਾਨ ਜੀ ਨੂੰ ਇਹ ਗੱਲ ਦੀ ਸ਼ਰਮ ਨਹੀਂ ਆਈ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਮੈਂ arvind kejriwal ਜੀ ਦਾ ਲੈਣਾ ਕੀ ਹੈ ਪੰਜਾਬ ਦੇ ਨਾਲ, ਇਹਨਾਂ ਤੋਂ ਕਿਉਂ ਉਡਵਾਈ ਜਾਂਦਾ ਗਾ। ਮਤਲਬ ਇਸ ਤਰੀਕੇ ਦੇ ਨਾਲ ਲੋਕਾਂ ਦੀ ਬਰਬਾਦੀ ਕਰਦੇ ਪਏ ਆ। ਤੁਸੀਂ ਬਰਬਾਦੀ ਦੇਖੋ ਕਿੱਥੇ। ਆਪਾਂ ਇੱਕ ਮਿੰਟ ਦੇ ਵਿੱਚ ਇਹ ਗੱਲ ਤੁਹਾਨੂੰ, ਰੈਲੀ ਹੋਈ, ਰੈਲੀ ਦੇ ਵਿੱਚ ਪੋਲੀਟੀਕਲ ਰੈਲੀ ਹੈ, ਸਾਰਾ ਖਰਚਾ ਪੰਜਾਬ ਦੇ ਲੋਕਾਂ ਦਾ ਰੋਟੀ ਦਾ ਖਰਚਾ, ਟੈਂਟ ਦਾ ਖਰਚਾ, ਉੱਥੇ ਬੱਸਾਂ ਆਈਆਂ, ਲੋਕ ਖੱਜਲ ਵੀ ਹੋਏ, ਨਾਲੇ ਜਿਹੜਾ ਬੱਸਾਂ ਦੀ ਟਿਕਟਾਂ ਦਾ ਖਰਚਾ ਉਹ ਖਰਾਬ ਹੋਇਆ, ਬੱਸਾਂ ਦਾ ਪੈਸਾ ਜਿਹੜਾ ਸਰਕਾਰੀ ਖਜ਼ਾਨੇ 'ਚ ਦੇਣਗੇ ਉਹ ਖਰਾਬ ਹੋਇਆ, ਤੇ ਉਸ ਤੋਂ ਬਾਅਦ ਜਿਹੜਾ ਜਹਾਜ਼ਾਂ ਦਾ ਖਰਚਾ ਖਰਾਬ ਹੋਇਆ, ਜਿਹੜਾ ਹੈਗਾ ਇੰਨੇ ਇੰਨੇ ਮਹਿੰਗੇ ਜਹਾਜ਼ਾਂ ਦਾ ਖਰਚਾ ਖਰਾਬ ਹੋਇਆ, ਤੇ ਉਸ ਤੋਂ ਪੰਜਾਬ ਨੂੰ ਮਿਲਿਆ ਕੀ?
ਜੀ
ਇੱਕ ਪੋਲੀਟੀਕਲ ਰੈਲੀ ਮਿਲੀ ਕਈ ਕਰੋੜ ਖਰਚ ਕੇ, ਮਤਲਬ ਅਰਾਊਂਡ 50 ਤੋਂ 100 ਕਰੋੜ ਦੇ ਵਿੱਚ ਇਹ ਰੈਲੀ ਜਿਹੜੀ ਹੈਗੀ ਕੰਪਲੀਟ ਹੋਣੀ ਹੈ, ਤੇ ਪੰਜਾਬ ਨੂੰ ਇਹਦੇ 'ਚ ਕੀ ਮਿਲਿਆ? ਤੁਸੀਂ ਇਹਨੂੰ ਰਾਜ ਸਮਾਗਮ ਕਹਿ ਕੇ ਲੋਕਾਂ ਨੂੰ ਮੂਰਖ ਬਣਾ ਦਿੱਤਾ। ਸੰਦੀਪ
ਇੱਕ ਹੋਰ ਤਸਵੀਰ ਚਰਚਾ ਦਾ ਵਿਸ਼ਾ ਬਣੀ ਰਹੀ, ਜਿਹੜੀ ਇੱਕ ਚੌਂਕ ਦੇ ਵਿੱਚ ਫਲੈਕਸ ਲੱਗੀ ਸੀ, ਅੱਧੇ ਅੱਧੇ ਫੁੱਟ ਦੀ ਦੂਰੀ ਦੇ ਉੱਤੇ ਹੀ ਉਹ ਪੂਰਾ ਭਰ ਦਿੱਤਾ ਗਿਆ ਸੀ ਚੌਂਕ।
ਸੰਦੀਪ ਜੀ, ਫਲੈਕਸਾਂ ਨਹੀਂ, ਉਹ ਮੌੜ ਦਾ ਚੌਂਕ ਸੀ, ਮੌੜ ਦਾ ਮੇਨ ਚੌਂਕ ਸੀ ਜਿਹਦੇ ਵਿੱਚ ਫਲੈਕਸਾਂ ਸੀ। ਉਹ ਜਿਹੜਾ ਸੀਨ ਹੈ ਉਹ ਤੁਸੀਂ ਪੰਜਾਬ ਵਿੱਚ, ਪੰਜਾਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਵੀ ਚਾਰੇ ਪਾਸੇ ਦੇਖਦੇ ਹੋਵੋਗੇ ਕਿਸ ਤਰੀਕੇ aam aadmi party ਨੇ ਆਪਣੀਆਂ ਫਲੈਕਸਾਂ ਲਾਈਆਂ ਨੇ ਜਾਂ ਜਿਹੜੇ ਪੇਡ ਬੋਰਡ ਲੱਗੇ ਹੋਏ ਆ ਉਹਨਾਂ ਦੇ ਉੱਤੇ ਆਪਣੀ ਇਸ਼ਤਿਹਾਰਬਾਜ਼ੀ ਕੀਤੀ ਹੈ। ਪੰਜਾਬ ਦੀ ਹਰ ਸੜਕ ਦੇ ਉੱਤੇ ਜਿਹੜਾ ਖੰਭਾ ਲੱਗਿਆ ਉਹਦੇ ਉੱਤੇ ਭਗਵੰਤ ਮਾਨ ਜੀ ਦਾ ਬੋਰਡ ਟੰਗਿਆ ਹੋਇਆ। ਦੇਸ਼ ਦਾ ਹਰ ਇੱਕ ਚੈਨਲ ਤੁਸੀਂ ਅੱਜ ਲਾ ਕੇ ਦੇਖ ਲਓ, ਨੈਸ਼ਨਲ ਟੀਵੀ ਜੋ ਵੀ ਚੱਲਦਾ ਪਿਆ ਉਹਤੇ ਪੰਜਾਬ ਸਰਕਾਰ ਦੀ 10-10 ਮਿੰਟ ਬਾਅਦ ਐਡ ਚੱਲਦੀ ਪਈ ਹੈ, ਜਿਹਦਾ ਟੋਟਲ ਜੇ ਤੁਸੀਂ ਲਾਓ ਅਰਬਾਂ ਦਾ ਖਰਚਾ ਇਸ ਟਾਈਮ ਜਿਹੜਾ ਹੈਗਾ ਪੰਜਾਬ ਸਰਕਾਰ ਕਰਦੀ ਪਈ ਹੈ। ਲੋਕਾਂ ਦਾ ਪੈਸਾ ਜਿਹੜਾ ਹੈਗਾ ਆਪਦੀ ਇਸ਼ਤਿਹਾਰਬਾਜ਼ੀ ਲਈ, ਆਪ ਮੀਡੀਆ ਨੂੰ ਪੈਸੇ ਦੇਣ ਲਈ ਵਰਤਦੀ ਪਈ ਹੈ, ਜੋ ਕਿ ਬੜਾ ਮੰਦਭਾਗਾ ਹੈ ਤੇ ਇਸ ਤਰੀਕੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਹਾਂਜੀ,
ਤੁਸੀਂ ਸਾਡੇ ਨਾਲ ਜੁੜ ਕੇ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
Thank you ਜੀ, thank you so much.
ਇਹ ਸਨ ਸਾਡੇ ਨਾਲ RTI activist Manik Goyal, ਜਿਨ੍ਹਾਂ ਨੇ ਵਿਸਥਾਰ ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਜੋ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਸੀ, ਔਰ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਗੱਲ ਮੈਂ ਕਰਦਾ ਉਹ ਫੈਕਟ ਦੇ ਨਾਲ ਕਰਦਾ, ਕਿਤੇ ਵੀ ਅੱਜ ਤੱਕ ਐਸੀ ਗੱਲ ਨਹੀਂ ਕੀਤੀ ਜਿਸ ਦੇ ਵਿੱਚ ਕੋਈ ਝੂਠ ਹੋਵੇ ਜਾਂ ਫੈਕਟਲੈਸ ਹੋਵੇ। ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਇਸ ਮਾਮਲੇ ਦੇ ਵਿੱਚ। ਇਸ ਕਰਕੇ ਉਹਨਾਂ ਨੇ ਦੱਸਿਆ ਕਿ ਸਾਡਾ ਮਕਸਦ ਕੀ ਹੈ ਕਿ ਜਿਹੜਾ ਪੰਜਾਬ ਦਾ ਪੈਸਾ, ਲੋਕਾਂ ਦਾ ਪੈਸਾ ਹੈ, ਉਹ ਕਿਵੇਂ ਬਾਹਰਲਿਆਂ ਵਾਸਤੇ ਵਰਤਿਆ ਜਾ ਰਿਹਾ, ਉਹ ਵੀ ਫਜ਼ੂਲ ਖਰਚੀ ਨੂੰ ਲੈ ਕੇ। ਤਾਂ 400 ਕਰੋੜ ਰੁਪਏ ਦਾ ਮਹਿੰਗਾ ਜਹਾਜ਼ ਕਿਰਾਏ ਤੇ ਲਿਆ ਜਾਂਦਾ, ਜਿਸ ਦਾ 1 ਘੰਟੇ ਦਾ ਖਰਚਾ ਦੱਸਿਆ ਜਾਂਦਾ ਹੈ, ਮੰਨਿਆ ਜਾਂਦਾ ਹੈ ਕਿ 10 ਲੱਖ ਰੁਪਏ ਹੈ। ਤਾਂ ਹੁਣ ਇਸ ਦਾ ਜਵਾਬ ਸਰਕਾਰ ਕੋਲ ਕੀ ਹੈ, ਮੁੱਖ ਮੰਤਰੀ ਭਗਵੰਤ ਮਾਨ ਕੋਲ ਕੀ ਹੈ, ਜਾਂ ਫਿਰ ਕਹਿ ਲਈਏ ਕਿ ਜਿਹੜੇ aam aadmi party ਦੇ ਸਪੋਰਟਰ ਨੇ ਜਾਂ IT cell 'ਚ ਕੰਮ ਕਰਨ ਵਾਲੇ ਨੇ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਤੇ ਕਾਫੀ ਕੁਝ ਬੋਲਦੇ ਨੇ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਚੁੱਕੇ ਗਏ ਸਵਾਲਾਂ ਦਾ ਜਵਾਬ ਵੀ ਉਹ ਆਪਣੀ ਦਲੀਲ ਦੇ ਨਾਲ, ਫੈਕਟ ਦੇ ਨਾਲ ਜ਼ਰੂਰ ਸਾਂਝਾ ਕਰਨ, ਤਾਂ ਕਿ ਦੱਸਿਆ ਜਾ ਸਕੇ ਕਿ ਫਿਰ ਜਿਹੜੇ ਸਵਾਲ ਉੱਠੇ ਨੇ ਕਿ ਇਹ ਫਜ਼ੂਲ ਨੇ ਜਾਂ ਫਿਰ ਖਰਚਾ ਜਿਹੜਾ ਕੀਤਾ ਗਿਆ ਉਹ ਫਜ਼ੂਲ ਹੈ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਬਣੇ ਰਹੋ ABC Punjab ਦੇ ਨਾਲ।